ਸਟਾਰਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen channel ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੁਝ ਆਰੀ ਦੇ ਸੂਟ ਤੇ ਕੁਝ ਹੈਂਡ ਦੇ ਸੂਟ, ਜਿਹੜੇ ਆਪਾਂ ਨਾਰਮਲ ਰੇਂਜ ਦੇ ਵਿੱਚ ਤਿਆਰ ਕਰਵਾ ਸਕਦੇ ਹਾਂ। ਸੂਟ ਨੂੰ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਮਹਿੰਗਾ ਜਾਂ ਸਸਤਾ ਬਣਾ ਸਕਦੇ ਹੋਗੇ। ਆਹ ਦੇਖੋ, ਜਿਵੇਂ ਇਹ ਵਾਲਾ ਸੂਟ ਹੈਗਾ, ਕ੍ਰਸ਼ ਔਰਗੈਂਜ਼ਾ ਦੇ ਉੱਪਰ ਬਣਿਆ ਹੋਇਆ ਹੈਗਾ। ਦੇਖੋ, ਇਹ ਰਿਬਨ ਵਰਕ ਹੈ, ਰਿਬਨ ਹੈਂਡ ਵਰਕ ਹੈਗਾ ਇਹ। ਇਹ ਅਲੱਗ ਜਿਹਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਦਾਂ ਦਾ ਵਰਕ ਤੁਹਾਨੂੰ ਬਹੁਤ ਹੀ ਘੱਟ Boutiquen ਤੋਂ ਮਿਲੂਗਾ। ਆ ਦੇਖੋ, ਇਹ ਇਹਦਾ ਗਲਾ ਬਣਿਆ ਹੋਇਆ ਹੈਗਾ, ਇਹ ਇਹਦਾ ਘੇਰਾ ਬਣਿਆ ਹੋਇਆ ਹੈ। ਕੰਮ ਦੀ ਸਫਾਈ ਚੈੱਕ ਕਰੋ ਤੁਸੀਂ ਨੇੜੇ ਤੋਂ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈਗਾ। ਇਹ ਰੈਡੀਮੇਡ ਕੰਮ ਨਹੀਂ ਹੈਗਾ, ਇਹ ਸਾਡੇ ਖੁਦ ਦੇ ਤਿਆਰ ਕੀਤੇ ਹੋਏ ਪੀਸ ਨੇ। ਆ ਦੇਖੋ, ਇਹ ਇਹਦੀ ਬਾਜੂ ਦਾ ਵਰਕ ਹੈ। ਇਹਦੇ ਨਾਲ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਦੁਪੱਟਾ ਰੈਡੀ ਕਰਵਾ ਸਕਦੇ ਹੋ। ਜੇ ਨਾਰਮਲ ਰੇਂਜ ਦਾ ਦੁਪੱਟਾ ਲਵਾਉਂਗੇ ਤਾਂ ਨਾਰਮਲ ਰੇਂਜ ਰਹਿ ਜੂਗੀ ਸੂਟ ਦੀ, ਜੇ ਤੁਸੀਂ ਹੈਵੀ ਦੁਪੱਟਾ ਲਵਾਉਂਗੇ, ਵਰਕ ਕਰਵਾਉਂਗੇ ਤਾਂ ਸੂਟ ਹੈਵੀ ਬਣ ਜੂਗਾ। ਆਹ ਦੇਖੋ, ਇਹ ਹੈਗਾ ਆਰੀ ਦਾ ਸੂਟ ਹੈ। ਇਹ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ ਸੂਟ। ਆਹ ਦੇਖੋ, ਬਹੁਤ ਹੀ ਸੋਹਣਾ ਇਹ ਪੈਨਲ ਦਾ ਵਰਕ ਹੈਗਾ। ਲੈਂਥ ਦਾ ਵੀ ਕੋਈ ਇਸ਼ੂ ਨਹੀਂ ਹੈਗਾ ਇਹਦੇ ਵਿੱਚ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਲੱਗੇ ਹੋਏ ਨੇ। ਪਿੰਕ ਕਲਰ ਦਾ ਇਹ ਸੂਟ ਹੈਗਾ। ਇਹ ਵੀ ਤੁਹਾਨੂੰ ਵਿਦ ਦੁਪੱਟਾ ਪੱਚੀ ਸੌ ਰੁਪਏ ਦੇ ਵਿੱਚ ਰੈਡੀ ਹੋ ਜਾਊਗਾ ਸੂਟ। ਬੁਟੀਕ ਪੀਸ ਹੈਗਾ ਇਹ ਸਾਡਾ। ਆ ਦੇਖੋ, ਦੁਪੱਟਾ ਤੁਸੀਂ ਆਪਣੀ ਚੋਇਸ ਨਾਲ ਲਵਾ ਸਕਦੇ ਹੋ। ਇਹ ਦੇਖੋ, ਟਾਈ ਐਂਡ ਡਾਈ ਆਰੀ ਦਾ ਸੂਟ ਹੈ ਇਹ। ਇਹਦਾ ਵਰਕ ਵੀ ਬਹੁਤ ਸੋਹਣਾ ਹੋਇਆ ਹੈਗਾ। ਟੈਬੀ ਦੇ ਵਿੱਚ ਇਹ ਸੂਟ ਹੈ, ਟੈਬੀ ਲਾਈਨਿੰਗ ਹੈਗਾ ਇਹ ਸੂਟ ਦਾ ਸਟੱਫ ਹੈ ਜਿਹੜਾ, ਬਹੁਤ ਹੀ ਸੌਫਟ ਫੈਬਰਿਕ ਹੈਗਾ। ਆ ਦੇਖੋ, ਇਹਦਾ ਗਲੇ ਦਾ ਵਰਕ ਹੈ। ਵਰਕ ਤੁਹਾਨੂੰ ਸਾਰਾ ਸਫਾਈ ਨਾਲ ਮਿਲੂਗਾ। ਆ ਦੇਖੋ, ਇਹ ਪੂਰੇ ਸੂਟ ਦੇ ਵਿੱਚ ਬੂਟੀ ਬਣੀ ਹੋਈ ਹੈਗੀ। ਇਹ ਹੈਵੀ ਸੂਟ ਲੱਗਦਾ ਹੈ, ਭਰਿਆ ਭਰਿਆ ਜਿਹਾ ਸੂਟ ਬਣੂਗਾ। ਬਹੁਤ ਹੀ ਸਰਦਾਰੀ ਲੁੱਕ ਦਾ ਸੂਟ ਹੈ। ਆ ਇਹਦੀਆਂ ਬਾਜੂ ਨੇਗੀਆਂ, ਬਾਜੂ ਇਹਦੀਆਂ ਕਾਫੀ ਹੈਵੀ ਨੇ।
ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਵਿੱਚ ਜਰੀ ਦਾ ਟੱਚ ਦਿੱਤਾ ਹੋਇਆ। ਇਹ ਇਹਦੀ ਬਾਟਮ ਹੈ, ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ। ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ। ਮਸਲੀਨ ਦੀ ਇਹਦੀ ਬਾਟਮ ਹੈਗੀ। ਇਦਾਂ ਦੇ ਤੁਸੀਂ ਹੋਰ ਵੀ ਸਾਡੇ ਕੋਲੋਂ ਆਪਣੇ ਚੁਆਇਸ ਦੇ ਅਕੋਰਡਿੰਗ ਸੂਟ ਰੈਡੀ ਕਰਵਾ ਸਕਦੇ ਹੋਗੇ ਤੇ ਨਾਰਮਲ ਰੇਂਜ ਦੇ ਵਿੱਚ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਸਾਡੇ ਕੋਲੋਂ। ਜਿੱਦਾਂ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਬੁਟੀਕ ਪੀਸ ਰੈਡੀ ਕਰਵਾਉਣਾ ਹੈਗਾ, ਤੁਸੀਂ ਆਪਣੇ ਚੁਆਇਸ ਅਕੋਰਡਿੰਗ ਦੱਸ ਕੇ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਸੂਟ। ਤੇ ਜੇਕਰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।